ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਗੱਲਬਾਤ ਕਰਾਂਗੇ ਆਜ਼ਾਦੀ ਪ੍ਰਾਪਤੀ ਲਈ ਸੰਘਰਸ਼ਾਂ ਦੀਆਂ ਲਹਿਰਾਂ ਵਿੱਚੋਂ ਇੱਕ ਲਹਿਰ, ghadarparty ਦੀ ਲਹਿਰ। ਇਹ ਸਾਰੀ ਸਾਂਝ ਪਾਵਾਂਗੇ ਤੁਹਾਡੇ ਨਾਲ, ਕੌਣ ਸੀ ਇਸ ਪਾਰਟੀ ਦੇ ਸੰਸਥਾਪਕ, ਕਿਵੇਂ ਇਸ ਪਾਰਟੀ ਨੇ ਕੰਮ ਕੀਤਾ। ਸੋ ਆਓ, ghadarparty ਲਹਿਰ ਇੱਕ ਅਜਿਹੀ ਪਹਿਲੀ ਲਹਿਰ ਸੀ ਜੋ ਪੂਰੀ ਤਰ੍ਹਾਂ ਧਰਮ ਤੇ ਆਧਾਰਿਤ ਅਤੇ ਫੌਜ ਦੁਆਰਾ ਚਲਾਈ ਲਹਿਰ ਸੀ। ਇਸ ਲਹਿਰ ਨੂੰ ਚਲਾਉਣ ਵਾਲਿਆਂ ਦਾ ਮੁੱਖ ਦਫ਼ਤਰ ਸੈਨ ਫਰਾਂਸਿਸਕੋ ਵਿੱਚ ਸੀ। ਜਿਸ ਸਮੇਂ ਸੁਤੰਤਰਤਾ ਅੰਦੋਲਨ ਭਾਰਤ ਵਿੱਚ ਪੂਰੇ ਜ਼ੋਰਾਂ ਤੇ ਸੀ, ਉਸ ਸਮੇਂ ਵਿਦੇਸ਼ਾਂ ਵਿੱਚ ਰਹਿ ਰਹੇ ਭਾਰਤੀ ਵੀ ਭਾਰਤ ਦੀ ਆਜ਼ਾਦੀ ਲਈ ਆਪਣੇ ਤਰਫੋਂ ਯਤਨ ਕਰ ਰਹੇ ਸਨ। ਇਹਨਾਂ ਯਤਨਾਂ ਸਦਕਾ ਹੀ ghadarparty ਦੀ ਇਹ ਲਹਿਰ ਚਲਾਈ ਗਈ ਸੀ। ਇਸ ਪਾਰਟੀ ਦੇ ਪ੍ਰਧਾਨ ਸੋਹਣ ਸਿੰਘ ਭਕਨਾ ਸਨ ਅਤੇ ਲਾਲਾ ਹਰਦਿਆਲ ਇਸ ਪਾਰਟੀ ਦੇ ਜਨਰਲ ਸਕੱਤਰ ਸਨ। ਪੰਡਤ ਕਾਂਸ਼ੀ ਰਾਮ ghadarparty ਦੇ ਖਜ਼ਾਨਚੀ ਦਾ ਕੰਮ ਵੇਖਦੇ ਸਨ। ਲਾਲਾ ਹਰਦਿਆਲ ਦੇ ਯਤਨਾਂ ਸਦਕਾ ਹੀ ਸੈਨ ਫਰਾਂਸਿਸਕੋ ਵਿੱਚ ਜੁਗਾਂਤਰ ਆਸ਼ਰਮ ਦੀ ਸਥਾਪਨਾ ਕੀਤੀ ਗਈ ਸੀ। ghadarparty ਦੇ ਗਦਰ ਨਾਮ ਦਾ ਇੱਕ ਰਸਾਲਾ ਵੀ ਕੱਢਣਾ ਸ਼ੁਰੂ ਕਰ ਦਿੱਤਾ ਸੀ। ਇਸ ਪਾਰਟੀ ਵਿੱਚ ਹਜ਼ਾਰਾਂ ਉਹ ਭਾਰਤੀ ਸ਼ਾਮਲ ਸਨ ਜੋ ਉਹਨਾਂ ਦਿਨਾਂ ਵਿੱਚ ਵਿਦੇਸ਼ਾਂ ਵਿੱਚ ਜਾ ਕੇ ਵਸੇ ਸਨ। ਇਕੱਲੇ ਕੈਨੇਡਾ ਵਿੱਚ ਹੀ ਭਾਰਤੀਆਂ ਦੀ ਗਿਣਤੀ ਪੰਜ ਹਜ਼ਾਰ ਦੇ ਕਰੀਬ ਸੀ। ਕੈਨੇਡਾ ਸਰਕਾਰ ਭਾਰਤੀਆਂ ਨੂੰ ਕੈਨੇਡਾ ਆਉਣ ਤੋਂ ਰੋਕਣਾ ਚਾਹੁੰਦੀ ਸੀ। ਇਸ ਕਾਰਨ ਉਸ ਦੇ ਸਰਕਾਰ ਨੇ ਨਵੇਂ ਕਾਨੂੰਨ ਬਣਾਉਣੇ ਸ਼ੁਰੂ ਕਰ ਦਿੱਤੇ। ਇਹ ਗੱਲ ਭਾਰਤੀਆਂ ਨੂੰ ਬਹੁਤ ਬੁਰੀ ਲੱਗੀ, ਕਿਉਂਕਿ ਉਹ ਆਪਣੇ ਸਾਕ ਸੰਬੰਧੀਆਂ ਨੂੰ ਵੀ ਕੈਨੇਡਾ ਬੁਲਾਉਣਾ ਚਾਹੁੰਦੇ ਸਨ। ਇਸ ਤੋਂ ਇਲਾਵਾ ਅਮਰੀਕਾ ਵਿੱਚ ਵੀ ਬ੍ਰਿਟਿਸ਼ ਸਰਕਾਰ ਸੀ ਜੋ ਕਿ ਅਮਰੀਕਾ ਵਿੱਚੋਂ ਭਾਰਤੀਆਂ ਨੂੰ ਕੱਢਣਾ ਚਾਹੁੰਦੀ ਸੀ। ਇਸ ਕਾਰਨ ਵਿਦੇਸ਼ਾਂ ਵਿੱਚ ਇਹ ਲਹਿਰ ਜ਼ਿਆਦਾ ਪ੍ਰਚਲਿਤ ਹੋਈ। ਸਭ ਤੋਂ ਪਹਿਲਾਂ ghadarparty ਬਣਾਉਣ ਦੀ ਯੋਜਨਾ ਰਾਮਦਾਸਪੁਰੀ, ਜੀ ਡੀ ਕੁਮਾਰ, ਤਾਰਕਨਾਥ ਦਾਸ, ਸੋਹਣ ਸਿੰਘ ਭਕਨਾ ਤੇ ਲਾਲਾ ਹਰਦਿਆਲ ਇਹਨਾਂ ਵਿੱਚ ਸ਼ਾਮਲ ਸਨ। ਉੱਨੀ ਸੌ ਤੇਰਾਂ ਵਿੱਚ ghadarparty ਨੂੰ ਸਾਕਾਰ ਰੂਪ ਮਿਲਿਆ ਸੀ। ਇਸ ਪਾਰਟੀ ਨੂੰ ਚਲਾਉਣ ਵਿੱਚ ਲਾਲਾ ਹਰਦਿਆਲ, ਕਰਤਾਰ ਸਿੰਘ ਸਰਾਭਾ, ਰਾਮਚੰਦਰ ਅਤੇ ਭਗਵਾਨ ਸਿੰਘ ਨੇ ਮਹੱਤਵਪੂਰਨ ਭੂਮਿਕਾ ਨਿਭਾਈ। ਇਸ ਦੇ ਸਦਕੇ ਹੀ ਭਾਰਤ ਵਿੱਚ ਕਾਮਾਗਾਟਾ ਮਾਰੂ ਅਤੇ ਪਹਿਲੇ ਵਿਸ਼ਵ ਯੁੱਧ ਦੀ ਭੂਮਿਕਾ ਤਿਆਰ ਹੋਈ ਸੀ। ਸੋ ਇਹ ਸੀ ghadarparty ਬਾਰੇ ਜਾਣਕਾਰੀ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਨੂੰ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।